ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਕਿਸਾਨ ਭਰਾਵੋ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਜਿਹੜੀ ਇਹ ਅਹਿਮ ਜਾਣਕਾਰੀ ਦੇਣ ਲੱਗੇ ਆ ਨਾ ਕਿਸਾਨ ਭਰਾਵੋ, ਇਹ ਹੈ ਤੁਹਾਡੇ ਪੁਰਾਣੇ ਨਵੇਂ ਟਰੈਕਟਰਾਂ ਦੇ ਨਾਲ ਸੰਬੰਧਿਤ। ਕਿਉਂ? ਕਿਉਂਕਿ ਸਾਡੀ ਜਿਹੜੀ ਖੇਤੀ ਹੈ ਉਹ ਸਾਰੀ ਟਰੈਕਟਰ ਦੇ ਸਿਰ ਤੇ ਹੈ ਤੇ ਕਿਸਾਨ ਭਰਾਵੋ ਤੁਹਾਡਾ ਜਿਹੜਾ ਖੇਤੀਬਾੜੀ ਦਾ ਕੰਮ ਆ ਉਹ ਟਰੈਕਟਰ ਨੇ ਚਲਾਉਣਾ ਹੈ। ਤੇ ਇਸ ਟਰੈਕਟਰਾਂ ਦੇ ਬਾਰੇ ਜਾਣਕਾਰੀ ਦੇਣ ਵਾਸਤੇ ਤੁਹਾਨੂੰ ਅਸੀਂ ਪਹੁੰਚੇ ਹੋਏ ਹਾਂ ਜ਼ਿਲ੍ਹਾ ਸ਼੍ਰੀ muktsar ਸਾਹਿਬ ਦੇ ਵਿੱਚ ਕਿਸਾਨ tractor sale ਦੇ ਉੱਪਰ। ਇੱਥੇ ਗੱਲ ਕਰੀਏ ਨਾ ਤਾਂ ਕਿਸਾਨ ਭਰਾਵੋ ਨਵਿਆਂ ਵਰਗੇ ਪੁਰਾਣੇ ਜਿਹੜੇ ਟਰੈਕਟਰ ਹੈ ਉਹ ਹਰ ਵੇਲੇ ਇਹਨਾਂ ਕੋਲੇ ਪੈਂਤੀ ਤੋਂ ਚਾਲੀ ਟਰੈਕਟਰ ਖੜੇ ਹੁੰਦੇ ਆ। ਭਾਵ ਕਿ ਰੋਜ਼ਾਨਾ ਸੱਤ ਅੱਠ ਦੀ ਐਵਰੇਜ ਆ ਬਾਈ ਕਹਿੰਦੇ ਅਸੀਂ tractor sale ਕਰਦੇ ਆ ਤੇ ਬਹੁਤ ਵਧੀਆ ਟਰੈਕਟਰ ਤੁਹਾਨੂੰ ਇੱਥੋਂ ਮਿਲ ਸਕਦੇ ਆ। ਕਈ ਵਾਰੀ ਸਾਡਾ ਬਜਟ ਇਹ ਹੁੰਦਾ ਵੀ ਅਸੀਂ ਚੀਜ਼ ਪੁਰਾਣੀ ਲੈਣੀ ਹੁੰਦੀ ਹੈ ਤਾਂ ਨਵੇਂ ਮਾਡਲ ਦੇ ਦੋ ਹਜ਼ਾਰ ਇੱਕੀ, ਬਾਈ, ਤੇਈ ਤੱਕ ਦੇ ਮਾਡਲ ਦੇ ਵੀ ਟਰੈਕਟਰ ਹੈਗੇ ਜਿਹੜੇ ਉਹ ਇੱਥੇ ਖੜੇ ਆ। ਤੇ ਆਹ ਨਿਗਾਹ ਮਾਰੋ ਤੁਸੀਂ ਵੀ ਕਿੰਨੇ ਨਵੇਂ ਨਵੇਂ ਟਰੈਕਟਰ ਹੈਗੇ ਜਿਹੜੇ ਉਹ ਖੜੇ ਆ। ਹਰੇਕ ਤਰ੍ਹਾਂ ਦਾ ਟਰੈਕਟਰ ਹੈ, ਚਾਹੇ ਕੋਈ ਸੋਨਾਲੀਕਾ ਹੈ, ਚਾਹੇ ਕੋਈ ਸਵਰਾਜ ਆ, ਜੌਂਡੀਅਰ ਹੈ, ਕੋਈ ਵੀ ਟਰੈਕਟਰ ਲੈ ਲਓ ਤੁਸੀਂ, ਹਰੇਕ ਬ੍ਰਾਂਡ ਦਾ ਟਰੈਕਟਰ ਹੈ। ਤੇ ਇੱਥੇ ਮੇਰੇ ਨਾਲ ਨੇ ਬਾਈ ਸਤਨਾਮ ਸਿੰਘ, ਇਹ ਸਾਨੂੰ ਟਰੈਕਟਰਾਂ ਬਾਰੇ ਸਾਰੀ ਗੱਲਬਾਤ ਦੱਸਣਗੇ। ਰੇਟ ਵੀ ਤੁਹਾਨੂੰ ਕੱਲੇ ਕੱਲੇ ਟਰੈਕਟਰ ਦਾ ਦੱਸਾਂਗੇ ਅਸੀਂ ਵੀ ਕੀ ਖਾਸੀਅਤ ਹੈ, ਕੀ ਮਾਡਲ ਹੈ ਤੇ ਕੀ ਰੇਟ ਹੈ। ਉਹ ਰੇਟ ਸੁਣ ਕੇ ਤੁਸੀਂ ਜ਼ਿਲ੍ਹਾ ਸ਼੍ਰੀ muktsar ਸਾਹਿਬ ਦੇ ਵਿੱਚ ਆ ਕੇ ਤੁਸੀਂ ਇੱਥੇ ਇਹ ਚੀਜ਼ਾਂ ਜਿਹੜੀਆਂ ਉਹ ਟਰੈਕਟਰ ਹੈਗੇ ਜਿਹੜੇ ਉਹ ਖਰੀਦ ਸਕਦੇ ਹੋ। ਆਓ ਬਾਈ ਆਪਾਂ ਮੈਂ ਨਾ ਵੀ ਉੱਥੋਂ ਸ਼ੁਰੂ ਕਰ ਲਈਏ। ਬਿਲਕੁਲ ਨਵੇਂ ਟਰੈਕਟਰ ਆ ਨਾ ਕਿਸਾਨ ਭਰਾਵੋ ਇੱਥੇ ਖੜੇ ਆ। ਤਾਂ ਬਾਈ ਜੀ ਆਹ ਟਰੈਕਟਰ ਬਾਰੇ ਦੱਸੋ, ਮੈਨੂੰ ਲੱਗਦਾ ਵੀ ਜਮਾਂ ਹੀ ਇਹ ਨਵਾਂ ਟਰੈਕਟਰ ਹੈ, ਕਿਹੜਾ ਮਾਡਲ ਆ ਬਾਈ ਜੀ ਤੇ ਕੀ ਗੱਲਬਾਤ ਹੈ ਇਹ ਦੱਸੋ।
ਇਹ ਬਵੰਜਾ ਦਸ ਟਰੈਕਟਰ ਹੈ ਜੀ, ਦੋ ਹਜ਼ਾਰ ਇੱਕੀ ਮਾਡਲ, ਗੇਅਰ ਪ੍ਰੋ, ਜਿਹੜਾ ਚਾਰ ਸਪੀਡਾਂ 'ਚ ਹੁੰਦਾ। ਬਿਲਕੁਲ ਨਵੇਂ ਟਾਇਰ ਆ, ਬਿਲਕੁਲ ਬ੍ਰਾਂਡ new tractor ਹੈ, ਬਿਲਕੁਲ ਸਾਰਾ ਓਰੀਜਨਲ ਟਰੈਕਟਰ ਆ। ਟਰੈਕਟਰ ਦੀ ਜੋ ਮਤਲਬ ਪੂਰੀ ਜ਼ਿੰਮੇਵਾਰੀ ਹੋਊਗੀ ਸਾਡੀ, ਕਿਸੇ ਤਰ੍ਹਾਂ ਦਾ ਕੋਈ ਨਹੀਂ ਹੋਊਗਾ। ਜੇ ਕੋਈ ਵੀ ਆਪਣਾ ਹੁੰਦਾ ਤਾਂ ਲੋਨ ਵਗੈਰਾ ਸਾਰਾ ਕਰਵਾ ਕੇ ਦੇਵਾਂਗੇ। ਜੇ ਲੋਨ ਕਰਵਾਉਣਾ ਉਹਦੇ ਸਿਬਲ ਸਹੀ, ਆਧਾਰ ਕਾਰਡ, ਪੈਨ ਕਾਰਡ ਲੈ ਆਵੇ ਤਾਂ ਲੋਨ ਕਰਵਾ ਕੇ ਵੀ ਦੇ ਦਾਂਗੇ ਜੀ।
ਜੀ ਤਾਂ ਬਾਈ ਜੀ ਪ੍ਰਾਈਸ ਕਿੰਨਾ ਕੁ ਇਹਦਾ ਜੀ?
ਇਹ ਸੱਤ ਲੱਖ ਪ੍ਰਾਈਸ ਹੈ ਜੀ।
ਆਹ ਦੇਖ ਲਓ ਜੀ, ਜਿਹੜਾ ਜੌਂਡੀਅਰ ਤੁਸੀਂ ਦੇਖ ਰਹੇ ਹੋ ਟਰੈਕਟਰ ਬਵੰਜਾ ਦਸ, ਬਿਲਕੁਲ ਨਵੇਂ ਵਰਗਾ ਟਰੈਕਟਰ ਹੈ।
ਬਿਲਕੁਲ ਜੀ, ਰੇਡੀਅਲ ਟਾਇਰ ਆ, ਇਹਦਾ ਕਿ ਨਵੇਂ ਟਾਇਰ ਆ ਜਮਾਂ ਜਮਾਂ ਬ੍ਰਾਂਡ ਨਿਊ ਟਾਇਰ ਆ, ਇਹਦਾ ਕੋਈ ਘਸੇ ਨਹੀਂ, ਰਬੜਾਂ ਉੱਤੇ ਸਾਰੀਆਂ ਲੱਗੀਆਂ ਵੀਆਂ।
ਜੀ ਬਿਲਕੁਲ ਬਾਈ, ਮੈਂ ਨਾ ਨਾ ਵੀ ਇੱਕ ਵਾਰੀ ਟਰੈਕਟਰ ਦੇ ਟਾਇਰ ਜ਼ਰੂਰ ਦਿਖਾ ਦਿਓ ਬਾਈ, ਜਿਵੇਂ ਜਿਵੇਂ ਗੱਲ ਕਰੀ ਜਾਂਦੇ ਆ ਆਪਾਂ ਉਸੇ ਤਰ੍ਹਾਂ ਸ਼ੋਅ ਕਰ ਦਈਏ ਵੀ ਵੇਖ ਲਓ ਗੁੱਡੀਆਂ ਵੀ ਟਾਇਰ ਦੀਆਂ ਬਿਲਕੁਲ ਨਵੀਆਂ ਪਈਆਂ।
ਬੀਕੇਡੀ ਦੇ ਸਿਰੇ ਦੀ ਕੰਪਨੀ ਹੈ ਜੀ, ਉਹਦੇ ਟਾਇਰ ਆ ਜੀ ਰੇਡੀਅਲ ਜਿਹੜੀ।
ਰੇਡੀਅਲ ਦੇ ਟਾਇਰ ਹੈ, ਜੌਂਡੀਅਰ ਦੇ ਦਰਸ਼ਨ ਕਰਾਤੇ ਹੁਣ ਤੁਹਾਨੂੰ। ਆ ਜਾਓ ਅੱਗੇ, ਇੱਕ ਇਧਰਲੇ ਪਾਸੇ ਜਿਹੜਾ ਸੋਨਾਲੀਕਾ ਖੜਾ ਬਾਈ ਜੀ, ਇਹਦੇ ਬਾਰੇ ਵੀ ਦੱਸ ਦਿਓ।
ਇਹ ਬਾਈ ਮਾਡਲ ਹੈ, ਦੋ ਹਜ਼ਾਰ ਬਾਈ ਮਾਡਲ ਆ। ਟਾਇਰ ਇਹਦੇ ਵੀ ਜਮਾਂ ਬਿਲਕੁਲ ਨਵੇਂ ਆ, ਦੇਖ ਲਓ, ਸਾਰਾ ਕੁਝ ਅੱਖਰ ਵਗੈਰਾ ਉੱਪਰ ਲਿਖੇ ਹੋਏ ਆ ਸਾਰੇ। ਇਹ ਪੰਜ ਲੱਖ ਸੱਤਰ ਹਜ਼ਾਰ ਰੁਪਏ ਰੇਟ ਆ, ਪੰਜ ਲੱਖ ਦੇ ਲਗਭਗ ਇਹਦਾ ਲੋਨ ਵੀ ਕਰਵਾ ਦਾਂਗੇ ਜੀ।
ਜੀ ਇਹ ਵੀ ਸਾਰੀ ਨਾ ਕਿਸਾਨ ਭਰਾਵੋ, ਕਈ ਵਾਰੀ ਸਾਡਾ ਇਹ ਹੁੰਦਾ ਵੀ ਅਸੀਂ ਲੋਨ ਲੈ ਕੇ ਜਿਹੜਾ ਹੈਗਾ ਉਹ ਕੋਈ ਸਾਧਨ ਬਣਾਉਣਾ ਹੁੰਦਾ, ਤਾਂ ਲੋਨ ਦੀ ਸੁਵਿਧਾ ਬਾਈ ਕਹਿੰਦੇ ਤੁਹਾਡੇ ਸਿਬਲ ਸਕੋਰ ਸਹੀ ਹੋਵੇ, ਵਧੀਆ ਹੋਵੇ ਤੁਹਾਡਾ ਸਿਬਲ, ਤੇ ਇੱਥੇ ਤੁਹਾਨੂੰ ਜਿਹੜਾ ਹੈਗਾ ਉਹ ਲੋਨ ਵੀ ਹੋ ਜਾਊਗਾ। ਜਿਵੇਂ ਜੌਂਡੀਅਰ ਦਾ ਰੇਟ ਬਾਈ ਜੀ ਨੇ ਦੱਸਿਆ, ਸੋਨਾਲੀਕਾ ਦਾ ਤੁਹਾਨੂੰ ਦੱਸਿਆ ਸਾਢੇ ਪੰਜ ਲੱਖ ਰੁਪਈਆ, ਤਾਂ ਪੰਜ ਲੱਖ ਤੱਕ ਬਾਈ ਜੀ ਕਹਿੰਦੇ ਇੱਥੇ ਲੋਨ ਹੋ ਜਾਊਗਾ। ਤਾਂ ਬਾਈ ਜੀ, ਸੋਨਾਲੀਕਾ ਦਾ ਆਹ ਮਾਡਲ ਕਿਹੜਾ ਜੀ?
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਡੀ ਆਈ ਸ਼ੋਜ ਆ, ਪੰਜਾਬ ਨੰਬਰ ਹੁੰਦੇ ਟਰੈਕਟਰ ਆਪਣੇ ਕੋਲ ਸਾਰੇ। ਇਹ ਪੰਜ ਲੱਖ ਰੁਪਏ ਰੇਟ ਹੈ ਜੀ, ਸੱਤ ਸੌ ਪੰਜਾਹ। ਬਿਲਕੁਲ ਇਹ ਵੀ ਟਰੈਕਟਰ ਕੋਰਾ ਨਵਾਂ ਟਰੈਕਟਰ ਜਮਾਂ, ਕਿਤੇ ਕੋਈ ਰੰਗ ਪੇਂਟ ਦੀ ਪੂਰੀ ਗਰੰਟੀ ਹੋਊਗੀ ਜੀ।
ਜੀ, ਵੇਖ ਲਓ ਬਾਈ, ਟਰੈਕਟਰ ਜਿਹੜਾ ਇਹ ਪਚੱਤਰ ਜ਼ੀਰੋ ਸੱਤ ਸੌ ਪੰਜਾਹ ਸੋਨਾਲੀਕਾ ਇਹ, ਤੇ ਬਿਲਕੁਲ ਬਾਡੀ ਜਿਹੜੀ ਨਵੀਂ ਪਈ ਹੈ, ਟਾਇਰ ਬਿਲਕੁਲ ਨਵੇਂ ਪਏ ਆ।
ਸੱਤ ਸੌ ਪੰਜਾਹ ਜੀ,
ਔਰ ਬਾਈ ਜੀ ਦੱਸਦੇ ਆ, ਬਾਈ ਜੀ ਕੀ ਪ੍ਰਾਈਸ ਦੱਸਿਆ ਇਹਦਾ?
ਇਹਦਾ ਪੰਜ ਲੱਖ ਜੀ।
ਜੀ, ਤੇ ਲੋਨ ਵੀ ਹੋ ਜੂਗਾ
ਲੋਨ ਹੋ ਜੂਗਾ, ਹੋ ਜੂਗਾ, ਬੰਦੇ ਸਿਬਲ ਸਹੀ ਹੋਣੀ ਚਾਹੀਦੀ ਲੋਨ ਸਾਰੇ ਟਰੈਕਟਰਾਂ ਕਰਵਾ ਦਾਂਗੇ ਆਪਾਂ, ਜਿੰਨੇ ਵੀ ਟਰੈਕਟਰ ਆ ਸਾਰਿਆਂ ਦਾ ਲੋਨ ਕਰਵਾ ਦਾਂਗੇ, ਪਰ ਬੰਦੇ ਸਿਬਲ ਸਹੀ ਹੋਣੀ ਚਾਹੀਦੀ ਹੈ।
ਜੀ। ਜੀ, ਸਿਬਲ ਸਕੋਰ ਸਹੀ ਹੋਵੇ ਤਾਂ ਲੋਨ ਵੀ ਬਾਈ ਕਹਿੰਦੇ ਆ ਉਹ ਹਰੇਕ ਟਰੈਕਟਰ ਤੇ ਹੋ ਜਾਊਗਾ। ਔਰ ਉਹ ਵੱਡੀ ਗੱਲ ਇਹ ਹੈ, ਇੱਥੇ ਤੁਸੀਂ ਜਿੰਨੇ ਟਰੈਕਟਰ ਵੇਖੋਗੇ ਨਾ, ਉਹ ਤੁਹਾਨੂੰ ਪੰਜਾਬ ਨੰਬਰ ਮਿਲਣਗੇ। ਬਾਈ ਜੀ ਕਹਿੰਦੇ ਵੀ ਸਾਡੇ ਕੋਲੇ ਸਾਰੇ ਟਰੈਕਟਰ ਹੈਗੇ ਜਿਹੜੇ ਉਹ A to Z Punjab number ਹੁੰਦੇ ਆ। ਤਾਂ ਬਾਈ ਜੀ, ਸਵਰਾਜ ਟਰੈਕਟਰ ਆ ਜਿਹੜਾ, ਇਹ ਮਾਡਲ ਬਾਰੇ ਜ਼ਰੂਰ ਦੱਸੋ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਸੱਤ ਸੌ ਚੁਤਾਲੀ ਐਕਸ ਟੀ ਆ, ਅੱਠ ਸੌ ਪੰਜਾਹ ਇੰਜਨ ਵਾਲਾ ਹੁੰਦਾ ਜਿਹੜਾ ਉਹ ਕਹਿੰਦੇ ਆ, ਉਹ ਹੈ ਜੀ। ਫਾਈਬਰ ਫੂਬਰ ਲੱਗੀ ਹੋਈ ਹੈ, ਬਿਲਕੁਲ ਬ੍ਰਾਂਡ new tractor ਹੈ ਇਹ ਵੀ, ਫੁੱਲ ਗਰੰਟੀ ਟਰੈਕਟਰ ਦੀ ਇਹਦੀ ਵੀ। ਇਹਦਾ ਵੀ ਰੇਟ ਹੈਗਾ ਪੰਜ ਲੱਖ ਤੇ ਨੱਬੇ ਹਜ਼ਾਰ ਰੁਪਏ ਰੇਟ ਹੈਗਾ ਜੀ।
ਪੰਜ ਲੱਖ ਨੱਬੇ ਹਜ਼ਾਰ ਇਸ ਟਰੈਕਟਰ ਦਾ ਰੇਟ ਆ। ਤੁਸੀਂ ਦੇਖ ਲਓ ਵੀ ਛੱਤ ਛੁੱਤ A to Z ਸਾਰਾ ਕੁਛ ਹੀ ਟਰੈਕਟਰ ਦਾ ਜਿਹੜਾ ਬਿਲਕੁਲ ਨਵਾਂ ਪਿਆ। ਔਰ ਬਾਈ ਜੀ ਨੇ ਇਹਦੀ ਖਾਸੀਅਤ ਦੱਸੀ ਹੈ। ਜੌਨ ਡੀਅਰ ਬਵੰਜਾ ਦਸ ਇੱਕ ਹੋਰ ਆ ਗਿਆ ਬਾਈ, ਇਹਦਾ ਵੀ ਪ੍ਰਾਈਸ ਦੱਸ ਦਿਓ। ਇਹ ਵੀ ਪੰਜਾਬ ਨੰਬਰ ਹੈ ਜੀ?
ਇਹ ਵੀ ਪੰਜਾਬ ਨੰਬਰ ਹੈ ਜੀ, ਪਹਿਲੇ ਘਰ ਦਾ ਟਰੈਕਟਰ ਆ, ਸਾਰਾ ਪੰਜ ਛੇ ਸੌ ਘੰਟਾ ਚੱਲਿਆ ਪਿਆ, ਦੋ ਹਜ਼ਾਰ ਚੌਵੀ ਮਾਡਲ ਆ, ਗੇਅਰ ਪ੍ਰੋ ਆ, ਚਾਰ ਸਪੀਡਾਂ ਵਾਲਾ ਇਹ ਵੀ।
ਜੀ, ਚਾਰ ਸਪੀਡਾਂ ਵਾਲਾ ਔਰ ਗੇਅਰ ਪ੍ਰੋ ਹੈ, ਤੇ ਬਾਡੀ ਚੈੱਕ ਕਰ ਲਓ, ਪਹਿਲੇ ਹੱਥ ਚੱਲਿਆ, ਸਿਰਫ ਚਾਰ ਪੰਜ ਮਹੀਨੇ, ਬਿਲਕੁਲ ਨਵਾਂ, ਦੋ ਹਜ਼ਾਰ ਚੌਵੀ ਇਹਦਾ ਜਿਹੜਾ ਉਹ ਮਾਡਲ ਹੈ। ਤੇ ਬਾਈ ਜੀ, ਇੱਕ ਵਾਰੀ ਫੇਰ ਜਾਣਕਾਰੀ ਦੇ ਦਿਓ ਵੀ ਇਹਦਾ ਪ੍ਰਾਈਸ ਕੀ ਹੈ ਤੇ ਕਿੱਥੋਂ ਤੱਕ ਲੋਨ ਹੋ ਜਾਊਗਾ।
ਇਹਦਾ ਪ੍ਰਾਈਸ ਹੈਗਾ ਜੀ ਅੱਠ ਲੱਖ ਰੁਪਏ ਪ੍ਰਾਈਸ ਇਹਦਾ, ਬਾਕੀ ਛੇ ਲੱਖ ਦੇ ਆਸੇ ਪਾਸੇ ਲੋਨ ਹੋ ਜਾਊਗਾ ਇਹਦਾ ਬਾਕੀ ਸਿਬਲ ਦੇ ਅਕੋਰਡਿੰਗ ਆ, ਬੰਦੇ ਸਿਬਲ ਕਿਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਲੋਨ ਹੁੰਦਾ ਹੁੰਦਾ ਜੀ, ਵੀ ਪਹਿਲਾਂ ਬੈਂਕ ਨਾਲ ਵਰਤਿਆ ਕਿਵੇਂ ਵਰਤਿਆ ਕਿਵੇਂ ਨਹੀਂ ਹੈਗਾ, ਉਸ ਤਰ੍ਹਾਂ ਲੋਨ ਵੱਧ ਘੱਟ ਵੀ ਹੋ ਜਾਂਦਾ ਜੀ।
ਜੀ। ਜੀ ਬਿਲਕੁਲ ਜੀ। ਅੱਗੇ ਆ ਜਾਓ ਟਰੈਕਟਰ, ਕਿਉਂਕਿ ਹਰ ਵੇਲੇ ਇੱਥੇ ਬਾਈ ਕਹਿੰਦੇ ਵੀ ਪੈਂਤੀ ਚਾਲੀ ਖੜੀ ਹੁੰਦੇ ਆ। ਆਹ ਮਹਿੰਦਰਾ ਦਾ ਅਰਜਨ ਅਲਟਰਾ ਵਨ ਹੈ ਜਿਹੜਾ, ਆਓ ਆਪਾਂ ਇਹਦਾ ਰੇਟ ਵੀ ਬਾਈ ਜੀ ਨੂੰ ਪੁੱਛ ਲਈਏ। ਇਹਦਾ ਕੀ ਰੇਟ ਆ ਬਾਈ ਜੀ?
ਇਹ ਰੇਟ ਹੈਗਾ ਛੇ ਲੱਖ ਰੁਪਏ ਜੀ, ਦੋ ਹਜ਼ਾਰ ਤੇਈ ਮਾਡਲ ਆ, ਉਹ ਤੇ ਪੰਜਾਹ ਸੱਠ ਹਜ਼ਾਰ ਰੁਪਏ ਦੇ ਕੇ ਬਾਕੀ ਉਹ ਤੇ ਫੁੱਲ ਲੋਨ ਹੋ ਜਾਊਗਾ। ਪਹਿਲੇ ਘਰ ਦਾ ਇਹ ਇਹ ਟਰੈਕਟਰ ਪਹਿਲੇ ਘਰ ਦਾ, ਇਹ ਬਹੁਤ ਘੱਟ ਚੱਲਿਆ, ਥੋੜੇ ਘੰਟੇ ਚੱਲਿਆ ਪਿਆ, ਇਹਦੇ ਟਾਇਰਾਂ ਦੇ ਅੱਖਰ ਵੀ ਦਿਖਦੇ ਜੀ।
ਜੀ, ਮੈਂ ਕਹਿੰਦਾ ਨਾ ਕੈਮਰਾ ਬਿਲਕੁਲ ਨੇੜੇ ਲਾ ਕੇ ਇਹਦੇ ਟਰੈਕਟਰ ਦੇ ਟਾਇਰ, ਕਿਉਂਕਿ ਸਾਨੂੰ ਇਹ ਹੁੰਦਾ ਵੀ ਮਸ਼ੀਨਰੀ ਦੇ ਯਾਰ ਟਾਇਰ ਵੇਖ ਲਓ ਤੁਸੀਂ ਵੀ ਬਿਲਕੁਲ ਅੱਖਰ ਟਾਇਰਾਂ ਤੇ ਉਵੇਂ ਹੀ ਤੁਹਾਨੂੰ ਦਿਸਦੇ ਹੋਣਗੇ। ਤੇ ਇਹ ਜਿਹੜਾ ਬਿਲਕੁਲ ਨਵਾਂ ਟਰੈਕਟਰ ਤੁਸੀਂ ਦੇਖ ਰਹੇ ਹੋ, ਮਹਿੰਦਰਾ ਅਰਜਨ ਅਲਟਰਾ ਵਨ ਪੰਜ ਸੌ ਪਚਵੰਜਾ ਡੀ I tractor ਹੈ ਇਹ। ਤੇ ਅੱਗੇ ਟਰੈਕਟਰ ਖੜਾ ਨਿਊ ਹਾਲੈਂਡ, ਇਹ ਛੱਤੀ ਤੀਹ ਹਾਲੈਂਡ ਦਾ ਵੀ ਤੁਹਾਨੂੰ ਰੇਟ ਦੱਸ ਦਿੰਨੇ ਆ ਵੀ ਇਹਦਾ ਕੀ ਰੇਟ ਹੈ। ਇਹ ਬਾਰਾਂ ਪਲੱਸ ਤਿੰਨ ਸਪੀਡ ਵਾਲਾ ਟਰੈਕਟਰ ਹੈਗਾ, ਇਹਦੀ ਵੀ ਜਾਣਕਾਰੀ ਤੁਹਾਨੂੰ ਅਸੀਂ ਦੇ ਦਿੰਨੇ ਆ।
ਇਹ ਹੈਗਾ ਜੀ ਛੱਤੀ ਤੀਹ ਆ ਪਲੱਸ ਵਾਲਾ ਇਹ, ਜਿਹੜਾ ਮੰਨ ਲਾ ਪਚਵੰਜਾ ਹਾਰਸ ਪਾਵਰ ਚ ਆਉਂਦਾ। ਇੱਕ ਇਹ ਸੁਪਰ ਚ ਆਉਂਦਾ, ਉਹ ਪੰਜਾਹ ਹਾਰਸ ਪਾਵਰ ਹੁੰਦੇ, ਪਚਵੰਜਾ ਹਾਰਸ ਪਾਵਰ ਆ, ਥ੍ਰੀ ਸਪੀਡ ਆ, ਚਾਰ ਲੱਖ ਰੁਪਏ ਰੇਟ ਆ ਇਹਦਾ ਜੀ।
ਜੀ, ਆਹ ਚਾਰ ਲੱਖ ਰੁਪਏ ਦਾ ਛੱਤੀ ਤੀਹ ਨਿਊ ਹਾਲੈਂਡ, ਇਹ ਥ੍ਰੀ ਸਪੀਡ ਦੇ ਵਿੱਚ ਜਿਹੜਾ ਉਹ ਹੈ।
ਉਹ ਹੈ ਜੀ ਪਚਵੰਜਾ ਹਾਰਸ ਪਾਵਰ ਵਾਲਾ ਜੀ।
ਜੀ,
ਇਹ ਤੇ ਛੱਤੀ ਤੀਹ ਪੰਜਾਹ ਹਾਰਸ ਪਾਵਰ ਚ ਆਉਂਦਾ, ਪਰ ਇਹ ਪਚਵੰਜਾ ਹਾਰਸ ਪਾਵਰ ਵਾਲਾ ਜੀ, ਪਲੱਸ ਵਾਲਾ।
ਪਲੱਸ ਵਾਲਾ ਇਹ ਪਚਵੰਜਾ ਹਾਰਸ ਪਾਵਰ ਦਾ। ਤੇ ਜੌਨ ਡੀਅਰ ਪੰਜਾਹ ਪੰਜਾਹ ਡੀ ਬਾਈ ਜੀ, ਇਹ ਵੀ ਬਿਲਕੁਲ ਨਵੇਂ ਵਰਗਾ ਟਰੈਕਟਰ ਹੀ ਖੜਾ, ਮੈਨੂੰ ਲੱਗਦਾ ਇਹ ਵੀ ਪਹਿਲੇ ਘਰ ਦਾ ਹੀ ਹੈ।
ਇਹ ਪਹਿਲੇ ਘਰ ਦੇ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ ਇਹ, ਪੰਜਾਬ ਨੰਬਰ ਹੈ ਇਹ ਵੀ। ਇਹਦਾ ਰੇਟ ਹੈਗਾ ਚਾਰ ਲੱਖ ਤੇ ਸੱਤਰ ਹਜ਼ਾਰ ਰੁਪਈਆ ਜੀ।
ਜੀ, ਚਾਰ ਲੱਖ ਸੱਤਰ ਹਜ਼ਾਰ ਦਾ ਪਹਿਲੇ ਘਰ ਦਾ ਟਰੈਕਟਰ ਹੈ। ਬਾਕੀ ਬਾਈ ਜਿਹੜੀ ਅਸੈਸਰੀ ਅਸੂਸਰੀ ਲੱਗੀ ਆ, ਮੈਨੂੰ ਲੱਗਦਾ ਵੀ ਜਿਹੜੇ ਸਪੀਕਰ ਸਪੂਕਰ ਜਾਂ ਹੋਰ ਜਿਹੜਾ ਸਮਾਨ ਲੱਗਿਆ ਇਹ ਨਾਲ ਹੀ ਹੈ।
ਇਹ ਨਾਲ ਹੀ ਸਾਰਾ ਕੁਝ ਜਿਹੜਾ ਕੁਝ ਨਾਲ ਹੀ ਲੱਗਿਆ ਹੁੰਦਾ, ਨਾਲ ਹੀ ਹੁੰਦਾ ਜੀ। ਅਸੀਂ ਇਹ ਆਮ ਨਹੀਂ ਗੱਲ ਕਰਦੇ ਵੀ ਕੋਈ ਸਮਾਨ ਲਾ ਕੇ ਐਂ ਕਰ ਦੋ ਜਾਂ ਉਲਟਾ ਪੁਲਟੀ ਕਰ ਦੋ, ਨਾਲ ਸਮਾਨ ਲਾ ਕੇ ਉਵੇਂ ਹੁੰਦਾ ਜੀ ਜਿਵੇਂ ਹੁੰਦਾ।
ਜੀ ਬਿਲਕੁਲ, ਇਹ ਵੀ ਗੱਲ ਨਾ ਪਲੱਸ ਪੁਆਇੰਟ ਹੈ ਵੀ ਇੱਥੇ ਜਿੰਨੇ ਟਰੈਕਟਰ ਆ, ਭਾਵੇਂ ਆਹ ਵੇਖ ਲਓ ਵੀ ਆਹ ਜਿਹੜਾ ਤੁਸੀਂ ਦੇਖ ਰਹੇ ਹੋ ਜੌਨ ਜੌਨ ਡੀਅਰ ਟਰੈਕਟਰ ਦੇਖ ਰਹੇ ਹੋ, ਇਹਦੇ ਵਿੱਚ ਦੇਖ ਲਓ ਜਿਹੜੇ ਸਪੀਕਰ ਲੱਗੇ ਆ, ਬਾਈ ਕਹਿੰਦੇ ਵੀ ਇਹ ਜਿਵੇਂ ਨਾਲ ਆਏ ਆ ਉਵੇਂ ਹੀ ਜਾਣੇ ਆ, ਕੋਈ ਐ ਸਮਾਨ ਲਾਉਣ ਵਾਲੀ ਗੱਲ ਹੈ ਨਹੀਂ। ਸੋਨਾਲਿਕਾ ਡੀ I ਸੱਤ ਸੌ ਪੰਜਾਹ ਬਾਈ ਜੀ, ਇਹਦੇ ਬਾਰੇ ਵੀ ਦੱਸੋ।
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ। ਇਹ ਰੇਟ ਹੈਗਾ ਚਾਰ ਲੱਖ ਦਸ ਹਜ਼ਾਰ ਰੁਪਈਆ ਜੀ। ਪਹਿਲੇ ਘਰ ਦੇ ਟਰੈਕਟਰ ਇਹ ਆ, ਬ੍ਰਾਂਡ new tractor ਇਹ ਵੀ ਸਾਰਾ ਓਰੀਜਨਲ ਆ।
ਓਰੀਜਨਲ ਟਰੈਕਟਰ ਹੀ ਹੈ, ਬਾਈ ਕਹਿੰਦੇ ਵੀ ਕੋਈ ਓਲਾ ਨਹੀਂ, ਠੀਕ ਹੈ। ਔਰ ਜਿਹੜੇ ਇੱਥੇ ਆਉਂਦੇ ਆ ਨਾ, ਉਹ ਇੰਨੇ ਕੁ ਕਿਸਾਨ ਭਰਾ ਇਹਨਾਂ ਦੇ ਨਾਲ ਜੁੜੇ ਹੋਏ ਆ ਕਿਸਾਨ ਭਰਾਵੋ ਵੀ ਵਾਕਈ ਤੁਸੀਂ ਦੇਖ ਲਓ ਇੱਥੇ ਵੀ ਕਿੰਨੇ ਟਰੈਕਟਰ ਖੜੇ ਆ ਤੇ ਕਿੰਨੇ ਟਰੈਕਟਰ ਹੈਗੇ ਜਿਹੜੇ ਬਾਈ ਜੀ ਕਹਿੰਦੇ ਅਸੀਂ ਰੋਜ਼ ਸੇਲ ਕਰਦੇ ਆ। ਮਹਿੰਦਰਾ ਅਰਜਨ ਅਲਟਰਾ ਵਨ ਛੇ ਸੌ ਪੰਜ ਡੀ I, ਇਹਦਾ ਰੇਟ ਵੀ ਆਪਾਂ ਪਤਾ ਕਰਦੇ ਆ ਵੀ ਕੀ ਹੈ ਤੇ ਕੀ ਖਾਸੀਅਤ ਹੈ ਇਸ ਟਰੈਕਟਰ ਦੀ, ਇਹਦਾ ਕੀ ਮਾਡਲ ਹੈ ਜੀ, ਕੀ ਪ੍ਰਾਈਸ ਹੈ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ, ਪੰਜ ਲੱਖ ਤੇ ਨੱਬੇ ਹਜ਼ਾਰ ਰੁਪਏ ਰੇਟ ਹੈ ਇਹਦਾ ਜੀ। ਪਹਿਲੇ, ਹਾਂਜੀ, ਦੋ ਹਜ਼ਾਰ ਇੱਕੀ ਮਾਡਲ ਆ, ਪਹਿਲੇ ਘਰ ਦਾ।
ਦੋ ਹਜ਼ਾਰ ਇੱਕੀ ਮਾਡਲ ਹੈ ਜੀ,
ਇਹਦੇ ਸੱਤਰ ਅੱਸੀ ਹਜ਼ਾਰ ਰੁਪਏ ਦੇ ਕੇ ਬਾਕੀ ਲੋਨ ਹੋ ਜਾਊਗਾ ਇਹ 'ਤੇ ਵੀ।
ਸੱਤਰ ਅੱਸੀ ਹਜ਼ਾਰ ਰੁਪਇਆ ਦੇ ਕੇ ਬਾਕੀ ਲੋਨ ਹੋ ਜਾਊਗਾ। ਟਰੈਕਟਰ ਦੇਖ ਲਓ ਤੁਸੀਂ, ਬਿਲਕੁਲ ਟਾਇਰ ਨਵੇਂ ਆ, ਬਿਲਕੁਲ ਤੁਸੀਂ ਦੇਖ ਲਓ ਵੀ ਬਾਡੀ ਤੁਹਾਨੂੰ ਐਂ ਲੱਗੂ ਵੀ ਬਿਲਕੁਲ ਜਿਵੇਂ ਨਵਾਂ ਟਰੈਕਟਰ ਹੀ ਹੈ। ਤਾਂ ਬਾਈ ਜੀ ਇਧਰਲੇ ਪਾਸੇ ਇੱਕ ਹੋਰ ਛੱਤੀ ਤੀਹ ਨਿਊ ਹਾਲੈਂਡ ਖੜਾ ਹੈ, ਇਹਦੇ ਬਾਰੇ ਵੀ ਦੱਸ ਦਿਓ, ਇਹ ਵੀ ਥ੍ਰੀ ਸਪੀਡ ਹੈ।
ਇਹ ਵੀ ਥ੍ਰੀ ਸਪੀਡ ਹੈ ਜੀ, ਪਰ ਇਹ ਇਹ ਸੁਪਰ ਵਾਲਾ, ਇਹ ਇਹ ਦੋ ਹਜ਼ਾਰ ਤੇ ਤੇਰਾਂ ਮਾਡਲ ਆ, ਇਹ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਰੇਟ ਹੈ ਜੀ।
ਚਾਰ ਲੱਖ ਪੈਂਤੀ ਹਜ਼ਾਰ ਦਾ ਟਰੈਕਟਰ ਤੁਸੀਂ ਦੇਖ ਲਓ ਵੀ ਬਿਲਕੁਲ ਨਵਾਂ ਦੋ ਹਜ਼ਾਰ ਸਤਾਰਾਂ ਮਾਡਲ ਹੈ ਇਹ ਜਿਹੜਾ ਤੁਸੀਂ ਟਰੈਕਟਰ ਦੇਖ ਰਹੇ ਹੋ। ਤੇ ਬਹੁਤ ਸਾਰੇ ਟਰੈਕਟਰ ਹੈਗੇ ਆ ਜਿਹੜੇ ਉਹ
ਤਿਆਰ ਹੋ ਜਾਂਦੇ ਟਰੈਕਟਰ, ਪੰਜ ਛੇ ਤਿਆਰ ਹੋ ਜਾਂਦੇ ਆ। ਹਜ਼ਾਰ ਦਾ ਟਰੈਕਟਰ ਘਰੇ ਵੀ ਖੜੇ ਜਿਹੜੇ ਮੰਨ ਲਾ ਵਾਰਿਸ ਨੂੰ ਜਿਵੇਂ ਤਿਆਰ ਹੋ ਜਾਂਦੇ ਆ, ਉਵੇਂ ਵੀ ਲੈ ਆਈਦੇ ਜੀ, ਕਿਉਂਕਿ ਸਾਰੇ ਟਰੈਕਟਰ ਦੇ ਅੰਦਰ ਸ਼ੋਰੂਮ 'ਚ ਲੱਗਦੇ ਨਹੀਂ ਗੇ। ਕੋਈ ਟਰੈਕਟਰ ਘਰੇ ਖੜੇ ਆ, ਕੋਈ ਤਿਆਰ ਹੋ ਜਾਂਦੇ ਟਰੈਕਟਰ, ਟਰੈਕਟਰ ਆਉਂਦੇ ਜਾਂਦੇ ਰਹਿੰਦੇ। ਮੰਨ ਲਾ ਵੀ ਆਪਣੇ ਕੋਲ ਪੈਂਤੀ ਤੋਂ ਪਲੱਸ ਟਰੈਕਟਰ ਖੜ੍ਹੇ ਹੁੰਦੇ ਆ ਚੌਵੀ ਘੰਟੇ, ਕਦੋਂ ਮਰਜ਼ੀ ਆ ਜਾਣਾ।
ਜੀ, ਪੈਂਤੀ ਤੋਂ ਚਾਲੀ ਟਰੈਕਟਰ ਬਾਈ ਕਹਿੰਦੇ ਖੜੇ ਹੁੰਦੇ ਆ। ਜਿੰਨੇ ਇੱਥੇ ਦਿਖਾਤੇ ਓਨੇ ਟਰੈਕਟਰ ਹੈਗੇ ਜਿਹੜੇ ਉਹ ਘਰੇ ਵੀ ਖੜੇ ਆ, ਕਿਉਂਕਿ ਆਪਾਂ ਨੂੰ ਵੀ ਪਤਾ ਵੀ ਸ਼ੋਰੂਮ ਦੇ ਵਿੱਚ ਇੰਨੀ ਜਗ੍ਹਾ ਨਹੀਂ ਹੁੰਦੀ। ਖੈਰ ਟਰੈਕਟਰ ਜਿਹੜੇ ਉਹ ਕਾਫੀ ਥਾਂ ਵੀ ਘੇਰਦੇ ਆ। ਇੱਥੇ ਇਸ ਵੇਲੇ ਘੱਟੋ ਘੱਟ ਵੀਹ ਬਾਈ ਟਰੈਕਟਰ ਤਾਂ ਖੜੇ ਆ। ਤੇ ਬਾਈ ਜੀ, ਆਹ ਜਿਹੜਾ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਇਹਦੇ ਰੇਟ ਬਾਰੇ ਵੀ ਦੱਸੋ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਸਾਢੇ ਚਾਰ ਲੱਖ ਰੁਪਏ ਰੇਟ ਹੈ ਇਹਦਾ।
ਦੋ ਹਜ਼ਾਰ ਪੰਦਰਾਂ ਮਾਡਲ ਹੈ ਤੇ ਸਾਢੇ ਚਾਰ ਲੱਖ ਰੁਪਈਆ ਕਿਸਾਨ ਭਰਾਵੋ ਇਹਦਾ ਰੇਟ ਹੈ। ਇਹ ਵੀ ਟਰੈਕਟਰ ਤੁਸੀਂ ਦੇਖ ਲਓ ਵੀ ਬਾਡੀ ਪੱਖੋਂ ਹੋਰ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਨਵੀਆਂ ਪਈਆਂ। ਤੇ ਆਓ ਹੋਰ ਟਰੈਕਟਰ ਤੁਹਾਨੂੰ ਇੱਥੇ ਇੱਕ ਓਲਡ ਮਾਡਲ ਟਰੈਕਟਰ ਵੀ ਵਿਖਾ ਦਿੰਦੇ ਆ, ਮਹਿੰਦਰਾ ਪੰਜ ਸੌ ਪਚਾਸੀ ਡੀ I। ਬਾਈ ਜੀ, ਇਹਦੇ ਬਾਰੇ ਵੀ ਦੱਸੋ।
ਇਹ ਉੱਨੀ ਸੌ ਅਠਾਨਵੇਂ ਮਾਡਲ ਹੈ, ਡਬਲ ਕਲੱਚ ਆ, ਇਹਦਾ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਏ ਰੇਟ ਆ ਜੀ ਇਹਦਾ।
ਇੱਕ ਲੱਖ ਨੱਬੇ ਹਜ਼ਾਰ ਡਬਲ ਕਲੱਚ ਜਿਹੜਾ ਮਹਿੰਦਰਾ ਪੰਜ ਸੌ ਪਚਾਸੀ ਡੀ I ਤੁਸੀਂ ਦੇਖਿਆ। ਇਧਰਲੇ ਪਾਸੇ ਸੋਨਾਲੀਕਾ ਪੈਂਤੀ ਖੜਾ ਜੀ।
ਪੈਂਤੀ ਇਹ ਦੋ ਹਜ਼ਾਰ ਵੀਹ ਮਾਡਲ ਆ, ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਰੇਟ ਹੈ ਇਹਦਾ ਜੀ। ਤੇ ਇਹ ਤੇ ਲੋਨ ਲੱਪਾ ਵੀ ਹੋ ਜੂ, ਸਾਰਾ ਕੁਝ ਹੋ ਜੂਗਾ ਜੀ, ਬੰਦੇ ਸਿੱਧੇ ਸਹੀ ਹੋਵੇ।
ਜੀ।
ਆਪਣਾ ਇੱਕ ਹੋਰ ਆ, ਜੇ ਆਪਾਂ ਕੋਈ ਵੀ ਟਰੈਕਟਰ ਪੁਰਾਣੇ ਚ ਪੁਰਾਣਾ ਕਟਾਉਣਾ ਤਾਂ ਉਹ ਵੀ ਕੱਟ ਲੈਂਦੇ ਆ, ਐ ਨਹੀਂ ਵੀ ਆਪਾਂ ਇਕੱਲਾ ਸੇਲ ਹੀ ਕਰਨੀ ਆ। ਜੇ ਕਿਸੇ ਨੇ ਵਿੱਚ ਟਰੈਕਟਰ ਕਟਾਉਣਾ ਤਾਂ ਪੁਰਾਣਾ ਆਪਾਂ ਉਹ ਵੀ ਕੱਟ ਲਾਂਗੇ ਜੀ।
ਜੀ, ਜੇਕਰ ਕਿਸਾਨ ਭਰਾਵੋ ਤੁਹਾਡਾ ਪੁਰਾਣਾ ਟਰੈਕਟਰ ਕਟਾ ਕੇ ਤੁਸੀਂ ਪੁਰਾਣਾ ਲੈਣਾ, ਉਹ ਵੀ ਹੱਲ ਇੱਥੇ ਹੋ ਜਾਊਗਾ। ਯਾਨੀ ਕਿ ਸਾਰੇ ਹੱਲ ਆ, ਸਿਬਲ ਸਹੀ ਹੈ ਤਾਂ ਵਧੀਆ ਤਰੀਕੇ ਦੇ ਨਾਲ ਰੀਜ਼ਨੇਬਲ ਰੇਟ ਦੇ ਵਿੱਚ ਸਹੀ ਜਿੱਥੇ ਤੁਹਾਨੂੰ ਇੰਟਰਸਟ ਰੇਟ ਪੈਂਦਾ ਨਾ, ਉਸ ਵਿਆਜ ਦਰ ਤੇ ਤੁਹਾਡਾ ਲੋਨ ਵੀ ਹੋ ਜਾਣਾ। ਲੋਨ ਕਰਨ ਵਾਲਾ ਬੰਦਾ ਹਮੇਸ਼ਾ ਹੀ ਬਾਈਆਂ ਕੋਲੇ ਇੱਕ ਰਹਿੰਦਾ ਹੀ ਰਹਿੰਦਾ, ਉਹ ਤੁਹਾਡੀ ਲੋਨ ਬਾਰੇ ਸਾਰੀ ਤੁਹਾਨੂੰ ਗੱਲਬਾਤ ਸਮਝਾ ਸਕਦਾ।
ਲੋਨ ਵੀ ਅਸੀਂ ਵਧੀਆ ਬੈਂਕ ਤੋਂ ਕਰਾ ਕੇ ਦਿੰਦੇ ਆ, ਐ ਨਹੀਂ ਵੀ ਪ੍ਰਾਈਵੇਟ ਫਾਈਨਾਂਸ ਤੋਂ ਕਿਸੇ ਕਰਾ ਕੇ ਵੀ ਇਹਦਾ ਵਿਆਜ ਵਗੈਰਾ ਵੱਧ ਪਈ ਜਾਵੇ, ਜ਼ਿਮੀਂਦਾਰ ਕੱਲ੍ਹ ਨੂੰ ਕਿਸ਼ਤਾਂ ਭਰਨ ਵੇਲੇ ਔਖਾ ਔਖਾ ਹੋਵੇ, ਤੰਗ ਪਰੇਸ਼ਾਨ ਹੋਵੇ, ਉਹ ਨਹੀਂ ਹੋਊਗਾ। ਸਾਡਾ ਬੈਂਕ ਤੋਂ ਹੀ ਵਿਆਜ ਲੋਨ ਕਰਾ ਕੇ ਦੇਵਾਂਗੇ। ਜੇ ਇੰਟਰਸਟ ਰੇਟ ਘੱਟ ਹੁੰਦਾ, ਕੱਲ੍ਹ ਨੂੰ ਲੋਨ ਵਗੈਰਾ ਬੰਦ ਕਰਨਾ ਤਾਂ ਵੀ ਕੋਈ ਖਰਚਾ ਵਗੈਰਾ ਨਾ ਪਵੇ।
ਆਹ ਗੱਲਾਂ ਜੇ ਮੈਨੂੰ ਲੱਗਦਾ ਵੀ ਇੱਕ ਥਾਂ ਤੇ ਸਾਰੀ ਇਹ ਸੁਵਿਧਾ ਤੁਹਾਨੂੰ ਮਿਲ ਰਹੀ ਹੈ ਤਾਂ ਕਿਸਾਨ ਭਰਾਵੋ ਮੈਨੂੰ ਲੱਗਦਾ ਇਹ ਫਾਇਦੇ ਦਾ ਸੌਦਾ ਹੈ। ਤੇ ਬਾਈ ਜੀ ਇਹ ਨਹੀਂ ਹੈਗੇ ਵੀ ਇਹ ਸੇਲ ਪਰਚੇਜ਼ ਵਾਲੀ ਹੈ, ਵੇਚਣ ਵੱਟਾ ਕਰਨ ਵਾਲੀ ਹੈ। ਇਹ ਬੰਦੇ ਆਪ ਖੁਦ ਕਿਸਾਨ ਹੈ, ਖੇਤੀਬਾੜੀ ਦੇ ਨਾਲ ਜੁੜੇ ਹੋਏ ਆ ਤੇ ਟਰੈਕਟਰਾਂ ਬਾਰੇ ਫੁੱਲ ਨੌਲੇਜ ਰੱਖਣ ਵਾਲੇ ਆ। ਆਪਦੀ ਖੁਦ ਹੀ ਸਾਰੀ ਵਰਕਸ਼ਾਪ ਦੇ ਵਿੱਚ ਇਹ ਸਾਰੇ ਕੰਮ ਚੱਲਦੇ ਆ। ਤਾਂ ਬਾਈ ਜੀ ਆਹ ਸਾਰੀਆਂ ਜਾਣਕਾਰੀਆਂ ਜਿਹੜੀਆਂ, ਜੇਕਰ ਕੋਈ ਕਿਸਾਨ ਭਰਾ ਇੱਥੇ ਪਹੁੰਚਦਾ ਤਾਂ ਉਹਨਾਂ ਨੂੰ ਆਪਦਾ ਪਤਾ ਵੀ ਦੱਸ ਦਿਓ ਤੇ ਇਹ ਵੀ ਦੱਸ ਦਿਓ ਵੀ ਇੱਥੇ ਆ ਕੇ ਜਿਹੜਾ ਕੋਈ ਵੀ ਆਪਣੇ ਜੇ ਕੋਈ ਵੀਡੀਓ ਹੈ ਵੇਖ ਕੇ ਪਹੁੰਚਦਾ, ਇਸ ਵੀਡੀਓ ਦਾ ਰੈਫਰੈਂਸ ਦਿੰਦਾ, ਤਾਂ ਵੀ ਉਹਦਾ ਕਿਵੇਂ ਨਾ ਕਿਵੇਂ ਮਾਣ ਤਾਣ ਕਿਸੇ ਪੱਖੋਂ ਵੀ ਹੋ ਜੇ ਉਹ ਜ਼ਰੂਰ ਹੋਵੇ।
ਜ਼ਰੂਰ ਮਾਨਤਾਨ, ਜਿਹੜਾ ਤੁਹਾਡੀ ਵੀਡੀਓ ਲਾਈਕ ਤੇ ਸ਼ੇਅਰ ਕਰਕੇ ਆਊ, ਜ਼ਰੂਰ ਮਾਨਤਾਨ ਕਰਾਂਗੇ ਉਹਦਾ ਜੀ। ਇਹ ਆਪਣਾ ਜਿਹੜੀ ਲੋਕੇਸ਼ਨ ਆ, ਇਹ ਹੈਗੀ ਮਲੋਟ ਬਠਿੰਡਾ ਬਾਈਪਾਸ ਆ, ਸਾਹਮਣੇ ਵਧਵਾ ਹਸਪੀਟਲ ਆ ਜੀ ਆਪਣੇ ਬਿਲਕੁਲ।
ਜੀ। ਇਹ
ਵਧਵਾ ਹਸਪੀਟਲ ਵਾਲੇ ਆ ਕੇ ਵੇਖ ਲੈਣ ਜਾਂ ਫੋਨ ਕਰ ਲੈਣ ਆਪਣਾ, ਤੇ ਵਿਖਾਈ ਦਾ ਨੰਬਰ ਵੀ ਬੋਲ ਦਿੰਦੇ ਆ, ਅਠਾਨਵੇਂ ਪੰਜ ਅਠਵੰਜਾ ਚੁਹੱਤਰ ਤਿੰਨ ਅਠੱਤਰ, ਅਠਾਨਵੇਂ ਸੱਤ ਪੱਚੀ ਸੈਂਤੀ ਪੰਜ ਸੰਤਾਲੀ ਤੇ ਕੰਟੈਕਟ ਕਰ ਸਕਦੇ ਹੋ ਜੀ।
ਜੀ, ਇਹ ਨੰਬਰ ਤੁਸੀਂ ਸਾਡੀ ਸਕਰੀਨ ਤੇ ਵੀ ਦੇਖ ਲਿਆ, ਸਕਰੋਲ ਕਰ ਰਿਹਾ, ਸਕਰੀਨਸ਼ਾਟ ਲੈ ਲਓ। ਜ਼ਿਲ੍ਹਾ ਸ਼੍ਰੀ muktsar ਸਾਹਿਬ ਹੈ। ਜ਼ਿਲ੍ਹਾ ਸ਼੍ਰੀ muktsar ਸਾਹਿਬ ਦੀ ਇਹ ਜਿਹੜਾ ਬਠਿੰਡਾ ਰੋਡ, ਬਠਿੰਡਾ ਬਾਈਪਾਸ ਨੂੰ ਜਾਂਦੀ ਰੋਡ ਹੈ ਤੇ ਨੇੜੇ ਵਧਵਾ ਹਸਪੀਟਲ ਹੈ। ਇੱਥੇ ਆ ਕੇ ਇਹ ਜਿਹੜਾ ਤੁਸੀਂ ਕਿਸਾਨ tractor sale ਦੇਖ ਰਹੇ ਹੋ, ਇਹ ਇੱਥੇ ਆ ਕੇ ਤੁਸੀਂ ਸੰਪਰਕ ਕਰ ਸਕਦੇ ਹੋ ਬਾਈਆਂ ਪਾਸੋਂ। ਉਹ ਵੀ ਜਾਣਕਾਰੀ ਲੈਣੀ ਹੋਵੇ ਨਾ ਤੇ ਬਾਈ ਉਹ ਜਾਣਕਾਰੀ ਵੀ ਦੇ ਦੇਣਗੇ। ਕੋਈ ਗਾਹੇ ਬਗਾਹੇ ਟਰੈਕਟਰ ਖੜਾ, ਤੁਸੀਂ ਕੋਈ ਸੌਦਾ ਕਰਨਾ, ਬਾਈਆਂ ਨਾਲ ਸਲਾਹ ਕਰਨੀ ਹੈ, ਕਿਸਾਨ ਭਰਾਵੋ ਬੇਝਿਜਕ ਤੁਸੀਂ ਉਹ ਵੀ ਕਰ ਸਕਦੇ ਹੋ, ਬਾਈ ਜੀ ਤੁਹਾਨੂੰ ਉਹਦਾ ਹੱਲ ਵੀ ਦੱਸ ਦੇਣਗੇ।
ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ। ਆਪਾਂ ਕਿਸਾਨ ਦਾ ਹਰ ਪੱਖੋਂ ਫਾਇਦਾ ਕਰਨਾ ਜਦੋਂ ਹੋ ਜੀ। ਜ਼ਰੂਰੀ ਨਹੀਂ ਸਾਥੋਂ ਟਰੈਕਟਰ ਲੈ ਕੇ ਜਾਣਾ ਤਾਂ ਫੇਰ ਹੀ ਆ, ਕੋਈ ਵੀ ਸਵਾਲ ਜਵਾਬ ਕਰਨਾ ਹੋਵੇ, ਬੰਦੇ ਨੇ ਪੁੱਛਣਾ ਦੱਸਣਾ ਹੋਵੇ, ਹਰੇਕ ਤਰ੍ਹਾਂ ਦੀ ਜਾਣਕਾਰੀ ਦੇਵਾਂਗੇ ਜੀ।
ਜੀ ਬਸ ਕਿਸਾਨ ਭਰਾਵੋ, ਐਡੋਂ ਵੱਡੀ ਗੱਲ ਨਹੀਂ ਹੋ ਸਕਦੀ। ਕਹਿੰਦੇ ਵੀ ਸਾਡੇ ਤੋਂ ਕੋਲੋਂ ਟਰੈਕਟਰ ਖਰੀਦਣਾ ਭਾਵੇਂ ਨਹੀਂ ਖਰੀਦਣਾ, ਪਰ ਅਸੀਂ ਜਾਣਕਾਰੀ ਸਹੀ ਦੇਵਾਂਗੇ, ਚੀਜ਼ ਸਹੀ ਬਾਰੇ ਦੱਸਾਂਗੇ ਤੇ ਤੁਹਾਨੂੰ ਦਿਸ਼ਾ ਵੀ ਸਹੀ ਪ੍ਰਦਾਨ ਕਰਾਂਗੇ ਵੀ ਭਾਈ ਆਹ ਕੰਮ ਕਰੋ, ਆਹ ਕੰਮ ਨਾ ਕਰੋ, ਇਹਦੇ 'ਚ ਫਾਇਦਾ, ਇਹਦੇ 'ਚ ਨੁਕਸਾਨ ਹੈ। ਤਾਂ ਜ਼ਿਲ੍ਹਾ ਸ਼੍ਰੀ muktsar ਸਾਹਿਬ ਤੋਂ ਬਾਈ ਜੀ ਤੁਸੀਂ ਇਹ ਜਾਣਕਾਰੀਆਂ ਸਾਡੇ ਕਿਸਾਨ ਭਰਾਵਾਂ ਨਾਲ ਸਾਂਝੀਆਂ ਕੀਤੀਆਂ, ਟਰੈਕਟਰਾਂ ਦੇ ਰੇਟ ਦੱਸੇ, ਮਾਡਲ ਦੱਸੇ, ਤੇ ਜੇਕਰ ਕੋਈ ਕਿਸਾਨ ਭਰਾ ਆਉਂਦਾ ਹੈ, ਵੀਡੀਓ ਸ਼ੇਅਰ ਕਰਦਾ, ਵੀਡੀਓ ਦਾ ਰੈਫਰੈਂਸ ਦਿੰਦਾ, ਤਾਂ ਬਾਈ ਕਹਿੰਦੇ ਵੀ ਇਹਦੇ ਵਿੱਚ ਅਸੀਂ ਵੱਧ ਤੋਂ ਵੱਧ ਉਹਦਾ ਮਾਣ ਤਾਣ ਕਰਾਂਗੇ, ਉਹਨੂੰ ਕੁਛ ਨਾ ਕੁਛ ਜ਼ਰੂਰ ਹੈਗਾ ਜਿਹੜਾ ਉਹ ਅਸੀਂ ਛੱਡਾਂਗੇ। ਤਾਂ ਬਾਈ ਸਤਨਾਮ ਜੀ, ਤੁਸੀਂ ਇਹ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਆ। ਜੀ ਆਇਆਂ ਨੂੰ ਤੁਹਾਨੂੰ। ਮਿਹਰ।
ਜੀ। ਤਾਂ ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ ਵੀ ਪਹੁੰਚਾਉਣਾ, ਤੇ ਕਿਸਾਨ ਭਰਾਵੋ ਕਿਸੇ ਵੀ ਵਿਸ਼ੇ ਤੇ ਤੁਹਾਨੂੰ ਜੇ ਲੱਗਦਾ ਵੀ ਸਾਨੂੰ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੀਦੀ ਹੈ ਤਾਂ ਤੁਸੀਂ ਖੁਦ ਵੀ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ, ਅਸੀਂ ਉਸ ਕਿਸਮ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਕੈਮਰਾਮੈਨ ਰਿੰਪੀ ਬਰਾੜ ਦੇ ਨਾਲ ਜ਼ਿਲ੍ਹਾ ਸ਼੍ਰੀ muktsar ਸਾਹਿਬ ਤੋਂ ਦਿਓ ਆਗਿਆ, ਧੰਨਵਾਦ।